ਖੜ ਜਾ ਖੜ ਜਾ ਓਏ, ਤੇਰੀ ਚਾਚੀ ਦਾ ਫੋਨ ਆ ਗਿਆ। ਹੈਲੋ, ਹਾਂਜੀ, ਕਿਵੇਂ ਹੋ? ਕੀ ਕਰਦੇ ਸੀ? ਅੱਜ ਤੇਰੇ ਯਾਰ ਨੇ ਫੋਨ ਲੈ ਕੇ ਆਂਦਾ ਨਵਾਂ। ਉਹ ਲੈ ਲਈ ਪਾਰਟੀ, ਪਾਰਟੀ ਦੀ ਕਿੱਡੀ ਗੱਲ ਆ। ਪੀਜ਼ਾ ਖਵਾਉਂ ਤੈਨੂੰ ਹੰਗਰ ਵਾਲਿਆਂ ਦੇ।
ਤਾਂ ਮੈਨੂੰ ਵੀ ਖਵਾ ਦੇ ਪੀਜ਼ਾ।
ਉਹ ਖੜ ਜਾ ਓਏ, ਤੈਨੂੰ ਤਾਂ ਸਮੋਸੇ ਹੀ ਖਵਾਉਂਗਾ ਮੈਂ ਸਾਲਾ ਪੀਜ਼ੇ ਦਾ। ਹੈਲੋ, ਹਾਂ ਹਾਂ ਪਤਾ ਯਾਰ ਮੈਨੂੰ ਕੱਲ੍ਹ ਨੂੰ ਤੇਰਾ ਬਰਥਡੇ ਆ। ਮੈਚਿੰਗ ਕਰਨੀ ਆਪਾਂ ਕੱਲ੍ਹ ਨੂੰ ਬਲੈਕ ਬਲੈਕ ਦੀ। ਉਹ ਕੋਈ ਗੱਲ ਨਹੀਂ, ਤੂੰ ਦੇਖੀ ਚੱਲੀ ਕੱਲ੍ਹ ਨੂੰ। ਹਾਂ ਹਾਂ ਜਾਨ, ਤੇਰੇ ਲਈ ਗਿਫਟ ਲੈ ਕੇ ਆਊਂ, ਜ਼ਰੂਰ ਲੈ ਕੇ ਆਊਂ। ਹਾਂ ਹਾਂ, ਨਹੀਂ ਨਹੀਂ ਨਹੀਂ, ਚੱਲਾਂਗੇ ਆਪਾਂ। ਨਹੀਂ ਨਹੀਂ, ਪੱਕਾ ਹੂੰ ਮੈਂ ਤਾਂ, ਆਪਾਂ ਮੈਚਿੰਗ ਕੀਤੀ ਆ ਪੂਰੀ ਦਾ ਬਲੈਕ ਬਲੈਕ ਦੀ। ਹਾਂ ਹਾਂ, ਉਹ ਕੋਈ ਗੱਲ ਨਹੀਂ ਯਾਰ, ਚੱਕਰ ਹੀ ਨਾ ਮੰਨ ਗੱਲ ਉਹ ਕਰ ਦੇਣਾ।
ਫੋਨ ਫੜਾ ਓਏ, ਸਾਲਾ ਵੱਡਾ ਭੂੜਾ ਆਸ਼ਕ, ਫੜਾ ਫੋਨ।
ਬਾਈ ਯਾਰ, ਉਹ ਬਾਈ ਯਾਰ ਨਾ ਯਾਰ ਬਾਈ, ਮੇਰਾ ਯਾਰ ਕਿਸ਼ਤਾਂ ਤੇ ਲੈ ਯਾਰ, ਐ ਕਦੋਂ ਕਰਦਾ ਯਾਰ, ਐ ਕਦੋਂ ਕਰਦਾ ਯਾਰ।
ਬਾਈ ਯਾਰ,
ਐ ਕੀ ਆ ਓਏ?
ਬਾਈ ਕੱਪੜੇ ਨੇ ਯਾਰ ਇਹ ਤਾਂ।
ਇਹ ਬਾਈ ਕੱਪੜੇ ਨੇ ਯਾਰ, ਇਹ ਬਾਈ ਕੱਲ ਨੂੰ ਯਾਰ ਮੇਰਾ ਬਰਥਡੇ ਤੇ ਪਾਉਣੇ
ਬਈ ਕੱਪੜੇ ਵੀ ਲੈਣਾ ਵੀ ਪਤਾ ਕੱਸਾ ਵੀ ਆਪਦੇ ਭਾਪੇ ਵਾਲਾ ਬਾਈ ਫਿਰਦਾ ਬਈ।
ਫੜ ਓਏ, ਫੜ
ਬਾਈ ਯਾਰ, ਬਾਈ
ਬਾਈ, ਬਰਥਡੇ ਤੇ ਪਾਉਣੇ ਸੀ ਯਾਰ ਬਾਈ, ਐ ਕਦੋਂ ਕਰਦਾ ਯਾਰ ਬਾਈ ਬਣੇ ਯਾਰ, ਦੇ ਦੇ ਬਾਈ
ਫੜ।
ਬਾਈ ਯਾਰ,
ਓ ਚੱਲ ਪਰੇ ਹੋ ਯਾਰ,
ਬਣੇ ਫੋਨ ਯਾਰ, ਦੇ ਦੇ ਬਾਈ ਬਣੇ ਯਾਰ, ਬਾਈ ਯਾਰ
ਬਾਈ ਬਾਈ ਯਾਰ,
ਪਰੇ,
ਦੇ ਦੇ ਯਾਰ ਨਵੇਂ ਫੋਨ ਯਾਰ, ਯਾਰ ਕਿਸ਼ਤ ਵੀ ਪਰ ਦੇ ਦੇ ਬਾਈ ਬਣੇ ਯਾਰ, ਐ ਕਦੋਂ ਕਰਦਾ ਯਾਰ।
ਓਏ ਪਰੇ ਹੋ ਜਾ ਯਾਰ।
ਯਾਰ ਬਾਈ।
ਬਾਈ ਬਣੇ ਯਾਰ, ਆਏ ਓਏ ਮੇਰਾ ਫੋਨ ਲੈ ਗਏ ਯਾਰ, ਆਏ ਓਏ ਮੇਰਾ ਫੋਨ ਲੈ ਗਏ ਓਏ, ਮਸੀ ਦਵਾਇਆ ਸੀ ਉਹ ਮੈਨੂੰ ਕਾਲੀ ਜਿਹੀ ਸਹੇਲੀ ਨੇ ਯਾਰ। ਭੈਣ ਦੂਜੀ ਸਹੇਲੀ ਨਾਲ ਕਿਵੇਂ ਗੱਲਾਂ ਮਾਰਿਆ ਕਰੂ ਯਾਰ, ਸਾਡੇ ਵਾਲੇ ਯਾਰ ਕੀ ਬਣੂ ਯਾਰ ਹੁਣ।
ਚਾਚਾ ਮਾਲ ਬਣਾ।
ਓਏ ਹੋਰ ਯਾਰ, ਯਾਰ ਸਭ ਨੇ ਯਾਰ ਬਾਲਾ ਦੁਖੀ ਹੋ ਰਿਹਾ ਯਾਰ ਮੈਂ ਤਾਂ, ਭੈਣ ਦੀ ਲੰਨ ਸਾਰਾ ਕੰਮ ਖਰਾਬ ਕਰਤਾ ਯਾਰ ਉਹਨਾਂ ਨੇ ਯਾਰ। ਭੈਣ ਯਾਰ ਖਬਰਾਂ ਕੌਣ ਸੀਗੇ।
ਉਹ ਕੀ ਕਰੀਏ ਬਾਈ, ਨਰੇਗਾ ਵਾਲੀਆਂ ਬੁੜੀਆਂ ਨੇ ਤਾਂ ਸਾਰੇ ਸੁੱਖਾ ਪੱਟਤਾ, ਸਿਰ ਪਰ ਚੋਂ ਵੀ ਨਹੀਂ ਹੁਣ ਤਾਂ ਬੰਦ ਕਰਤਾ। ਉਹ ਨਾਲ ਦੇ ਪਤਾ ਨਹੀਂ ਯਾਰ ਅੱਜ ਕਿੱਧਰ ਗਏ ਯਾਰ ਬਾਈ, ਕਿਸੇ ਪਾਸਿਓਂ ਹੱਲ ਹੀ ਨਹੀਂ ਬਣਦਾ ਹੈਗਾ। ਕਿੱਧਰ ਨੂੰ ਜਾਈਏ ਹੁਣ ਦੱਸ, ਆਮਲੀ ਬੰਦੇ ਕੀ ਕਰਨ ਦੱਸ ਹੁਣ।
ਓਏ ਇਹਦੇ ਲਵੇ ਦੇਖਦੇ ਆ, ਸਾਲੇ ਲਵੇ ਕੀ ਆ? ਕੱਢੋ ਕੀ ਆ ਤੇਰੇ ਲਵੇ?
ਉਹ ਬਾਈ, ਉਹ ਬਾਈ ਕੁਛ ਨਹੀਂ ਹੈਗਾ ਬਾਈ, ਬਾਈ ਉਹ ਬਾਈ ਉਹ ਕੁਛ ਨਹੀਂ ਹੈਗਾ ਉਹ ਬਾਈ, ਉਹ ਬਾਈ ਕੁਛ ਨਹੀਂ ਹੈਗਾ ਉਹ ਬਾਈ, ਉਹ ਕੁਛ ਨਹੀਂ, ਉਹ ਕੁਛ ਨਹੀਂ ਹੈਗਾ ਉਹ ਬਾਈ,
ਓਏ ਇਹਦੇ ਲਵੇ ਤਾਂ ਸਾਲੇ ਲਵੇ ਸੱਤਾ ਹੀ ਨਾ ਬਾਈ, ਇਹਦੇ ਲਵੇ ਤਾਂ।
ਬਈ ਸਿਗਰਟਾਂ ਹੀ ਲੈ ਲਾ ਬਈ, ਤੜਕੇ ਤਲਬ ਲੱਗੀ ਪਈ ਆ ਬਈ, ਇੱਕ ਵੀ ਨਹੀਂ ਪੀਤੀ ਹੈਗੀ ਬਈ।
ਕੱਢ ਡੱਬੀ ਕੱਢ, ਉਹ ਡੱਬੀ ਕੱਢ।
ਉਹ ਬਾਈ ਨਹੀਂ ਹੈਗੀ ਬਾਈ, ਉਹ ਹੈ ਨਹੀਂ, ਉਹ ਨਹੀਂ ਬਾਈ ਹੈ ਨਹੀਂ ਯਾਰ, ਉਹ ਬਾਈ, ਉਹ ਬਾਈ, ਉਹ ਬਾਈ ਹੈ ਨਹੀਂ, ਉਹ ਮੇਰੇ ਬਾਈ ਹੈ ਨਹੀਂ, ਉਹ ਬਾਈ ਹੈ ਨਹੀਂ,
ਇਹਦੇ ਕੋਲ ਤਾਂ ਸਾਲੇ ਕੋਲ ਡੱਬੀ ਵੀ ਹੈ ਨਹੀਂ, ਇਹਦਾ ਸਾਲੇ ਕੋਲ ਜਮਾ ਇੱਕ ਰੁਪਏ ਦੀ ਸਾਲਾ ਡੱਬੀ ਡੱਬੀ ਵੀ ਨਹੀਂ ਲੈ ਸਕਦਾ ਇੱਕ ਰੁਪਏ ਦੀ। ਉਹ ਕੱਢ ਦੇ, ਉਹ ਤੇਰੇ ਕੋਲ ਕੀ ਆ ਹੋਰ?
ਉਹ ਬਾਈ, ਉਹ ਬਾਈ ਕੁਛ ਨਹੀਂ ਹੈਗਾ, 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 ਉਹ ਬਾਈ, ਉਹ ਬਾਈ ਕੁਛ ਨਹੀਂ ਹੈਗਾ।
ਉਹ ਕੱਢ ਦੇ ਅੰਦਰੋਂ, ਕੱਢ ਕੀ ਆ ਤੇਰੇ ਹੋਰ ਅੰਦਰ?
ਹੂੰ।
ਓਏ
ਉਹ ਬਾਈ ਯਾਰ ਪਿਆਜ਼ਾਂ ਵਾਲੇ ਪਰੌਂਠੇ ਖਾਦੇ ਸੀ ਯਾਰ ਬਾਈ। ਹੂੰ, ਲੈਂਦੇ ਸਾਲੇ ਆਮਣੀ ਲਾਂ ਪੰਗੇ।
ਆਈ ਵਾਲਾ ਉਹ ਮੜਾ ਕਰਤਾ ਲੈ ਦਿਓ। ਮੈਂ ਮੈਂ ਹਾਏ। ਰੱਬਾ, ਮੈਂ ਕਰਤਾ ਵੀ ਰਹਿ ਗਿਆ ਵਧੀਆ। ਆਈ।
ਹੈਲੋ, ਉਹ ਹਾਂ ਜਾਨੇ, ਤੂੰ ਦੱਸ ਤਾਂ ਸਹੀ, ਤੈਨੂੰ ਗਿਫਟ ਕੀ ਚਾਹੀਦਾ? ਉਹ ਜਾਨ, ਤੇਰੇ ਲਈ ਤਾਂ ਮੇਰੀ ਜਾਨ ਵੀ ਹਾਜ਼ਰ ਆ। ਉਹ ਤੂੰ ਟੈਨਸ਼ਨ ਨਾ ਲੈ, ਉਹ ਮੈਨੂੰ ਪਤਾ ਤੇਰਾ ਬਰਥਡੇ ਆ ਰਿਹਾ। ਤੂੰ ਗਿਫਟ ਗੁਫਟ ਦੀ ਟੈਨਸ਼ਨ ਨਾ ਲੈ ਜਾਨੇ, ਉਹ ਗਿਫਟ ਤੈਨੂੰ ਵਾਧੂ। ਹਾਂ,
ਬਈ ਇਹਨਾਂ ਤੀਵੀਆਂ ਦੇ ਬੜਾ ਵਿਸ਼ਵਾਸ ਨਹੀਂ ਕਰੀਦਾ ਹੁੰਦਾ ਹੈਗਾ, ਇਹ ਚੰਗੇ ਭਲੇ ਬੰਦੇ ਨੂੰ ਨੰਗ ਕਰ ਦਿੰਦੀਆਂ ਨੇ।
ਉਹ ਗੱਲ ਸੁਣ ਲਾ ਓਏ, ਨਾ ਗੋ ਮੈਂ ਉਹ ਤੈਂ ਡੰਡੀਆਂ ਲੈਣੀਆਂ ਨੇ। ਉਹ ਤੈਨੂੰ ਕੀ ਪਤਾ ਪਿਆਰ ਕੀ ਹੁੰਦਾ? ਉਹ ਪਾਥੀ ਵਰਗਾ ਤੇਰਾ ਮੂੰਹ ਆ, ਤੇਰਾ ਟੀਵੀ ਕੀ ਸਵਾਦ ਕੀ ਹੂੰ। ਓਏ ਹਾਂ ਜਾਨੇ, ਤੂੰ ਦੱਸ। ਉਹ ਇਹਦਾ ਲੰਡੂ ਬੰਦੇ ਨੇ, ਉਹ ਪਿਆਰ ਕਰਨ ਨੂੰ ਕਾਹਨੂੰ ਜਰਦੇ ਨੇ? ਉਹ ਤੂੰ ਦੱਸ ਸਹੀ ਜਾਨੇ, ਮਿਲਣਾ ਕਿੱਥੇ ਆ? ਟੈਨਸ਼ਨ ਨਾ ਲੈ, ਮੈਂ ਮੈਂ ਫਿਰ ਉੱਥੇ ਹੀ ਆ ਰਿਹਾ। ਪੀਜ਼ਾ ਆਪਾਂ ਇਕੱਠੇ ਹੀ ਖਾਵਾਂਗੇ। ਹਾਂ, ਤੂੰ ਟੈਨਸ਼ਨ ਨਾ ਲੈ। ਹਾਂ ਯਾਰ, ਉਹ ਕੋਈ ਗੱਲ ਨਹੀਂ ਯਾਰ, ਪੀਜ਼ਾ ਪੂਜਾ ਇਕੱਠੇ ਹੀ ਖਾਵਾਂਗੇ ਆਪਾਂ। ਕਿਹਦੇ ਚੱਲੀਏ ਆਪਾਂ? ਮੈਂ ਕਹਣਾ ਆਪਾਂ ਬਰਗਰ ਬਾਰ ਵਾਲੇ ਦੇ ਚੱਲਦੇ ਆ। ਹਾਂ, ਉਹਨਾਂ ਦੇ ਪੀਜ਼ਾ ਬੜਾ ਘੈਂਟ ਹੁੰਦਾ, ਉਹ ਕ੍ਰਿਸਪੀ ਵਾਲੇ ਦੀ ਘੈਂਟ ਹੁੰਦਾ। ਹਾਂ, ਉਹ ਓਏ, ਉਹ ਮੇਰਾ ਫੋਨ ਲੈ ਗਿਆ ਓਏ, ਉਹ ਮੇਰਾ ਆ ਓਏ, ਆ ਮੇਰਾ ਇੱਕ ਲੱਖ ਦਾ ਫੋਨ ਲੈ ਗਏ ਓਏ। ਉਹ ਮੈਂ ਤਾਂ ਮਜ਼ਾ ਖੇਤਾਂ ਤੇ ਲੈਤਾ ਸੀ ਓਏ। ਉਹ ਮੈਂ ਤਾਂ ਦਿਨ ਦਿਹਾੜੇ ਲੁੱਟਿਆ ਗਿਆ ਓਏ।
ਬਈ ਤੈਨੂੰ ਕਿਹਾ ਸੀ ਨਾ, ਨਾ ਕਰ ਐਸਕੀ, ਲੈ ਲਿਆ ਐਸਕੀ ਦਾ ਸਵਾਦ। ਹੁਣ ਇੱਥੇ ਕੀਰਨੇ ਕਿਉਂ ਪਾਈ ਜਾਨਾਗਾ? ਪੁਲਿਸ ਨੂੰ ਫੋਨ ਲਾ ਲਾ।
ਉਹ ਫੋਨ ਮੈਂ ਸੋਚਣੇ ਨਾ ਕਰਾਂ, ਉਹ ਫੋਨ ਦਾ ਚੋਰ ਖੋ ਕੇ ਲੈ ਗਿਆ ਯਾਰ।
ਉਹ ਮੇਰੇ ਵਾਲੇ ਤੋਂ ਲਾਲਾ ਲੈ ਫੜ।
ਉਹ ਯਾਰ, ਮੈਨੂੰ ਤਾਂ ਪੁਲਿਸ ਵਾਲੇ ਦਾ ਨੰਬਰ ਹੀ ਨਹੀਂ ਪਤਾ ਹੈਗਾ।
ਤੇਰਾ ਕੋਈ ਯਾਰ ਮਿੱਤਰ ਹੋਊਗਾ ਪੁਲਿਸ 'ਚ।
ਓਏ ਹਾਂ, ਯਾਰ ਦੋਸਤ ਤਾਂ ਮੇਰਾ ਹੈਗਾ, ਉਹ ਲਾਉਣਾ।
ਲਾ।
ਹਾਂ ਬਾਈ, ਕੀ ਹਾਲ ਨੇ? ਉਹ ਬਾਈ ਯਾਰ, ਮੇਰਾ ਨਾ ਮੋਬਾਈਲ ਖੋ ਕੇ ਲੈ ਗਏ ਯਾਰ, ਆ ਇਥੋਂ ਪੰਜਾਹ ਫੁੱਟੀ ਤੋਂ। ਉਹ ਮਸਾਂ ਬਾਈ ਯਾਰ ਕਿਸ਼ਤਾਂ ਤੇ ਲੈਤਾ ਸੀ ਯਾਰ ਬਾਈ। ਉਹ ਮੈਂ ਜਦੋਂ ਮੇਰਾ ਦੂਜਾ ਵੀ ਲੈ ਗਿਆ। ਓ ਬਾਈ, ਓ ਬਾਈ, ਓ ਬਾਈ, ਤੇਰੇ ਵਾਲਾ ਮੋਬਾਈਲ ਵੀ ਲੈ ਗਿਆ ਓਏ।
ਆਏ ਓਏ, ਓ ਬਾਈ, ਤੇਰੇ ਵਾਲਾ ਮੋਬਾਈਲ ਵੀ ਚੋਰ ਖੋ ਕੇ ਲੈ ਗਏ ਫੋਨ। ਹਾਂ, ਮੈਂ ਕੀ ਕਰਾਂ ਬਾਈ ਓਏ?
ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਨੂੰ ਮੇਰਾ ਫੋਨ ਚਾਹੀਦਾਗਾ, ਪੂਰੇ ਪੰਜਾਹ ਹਜ਼ਾਰ ਦਾ ਸੀਗਾ।
ਉਹ ਮੈਂ ਯਾਰ ਕਿੱਥੋਂ ਤੇਰਾ ਫੋਨ ਦੇਵਾਂ ਯਾਰ, ਮੇਰੇ ਵਾਲਾ ਵੀ ਖੋ ਕੇ ਲੈ ਗਏ ਚੋਰ। ਹੁਣ ਜਿਵੇਂ ਮੈਂ ਬਾਈ ਸਬਰ ਕੀਤਾ, ਉਵੇਂ ਤੂੰ ਵੀ ਸਬਰ ਕਰ ਲਾ। ਜਿੱਥੇ ਮੇਰਾ ਮੋਬਾਈਲ ਗਿਆ, ਉੱਥੇ ਬਾਈ ਤੇਰਾ ਗਿਆ ਯਾਰ।
ਮੈਂ ਠੇਕਾ ਲੈ ਰੱਖਿਆ ਤੇਰਾ? ਮੈਨੂੰ ਨਹੀਂ ਪਤਾ, ਮੈਨੂੰ ਮੇਰਾ ਫੋਨ ਚਾਹੀਦਾਗਾ। ਸਾਲਾ ਮਲੰਗ ਆਸ਼ਕ।
ਮਲੰਗੀ ਨੂੰ ਕਿਹਾ ਓਏ? ਸਾਲਾ ਤੂੰ ਮੈਨੂੰ ਮਲੰਗ ਦੱਸਦਾ। ਆ ਚੱਕ, ਨਵਾਂ ਲੈ ਲਿਆ ਉਹਦਾ ਫੋਨ, ਮਲੰਗ ਦੱਸਦਾ ਮੈਨੂੰ। ਹੂੰ। ਹੂੰ। ਆ ਚੱਕ ਪੈਸੇ, ਨਵਾਂ ਲੈ ਲਿਆ ਉਹਦਾ ਫੋਨ। ਉਹ ਕਹਿੰਦੇ ਗਾਉਂਦੇ ਬੰਦੇ ਆ, ਖਾਨਦਾਨੀ ਬੰਦੇ ਆ, ਬਥੇਰੇ ਪੈਸੇ ਸਾਡੇ ਕੋਲ। ਹੂੰ।
ਬਈ ਤੂੰ ਤਾਂ ਬੰਦਾ ਹੀ ਬੜਾ ਵਧੀਆ ਯਾਰ, ਮੈਂ ਤੈਨੂੰ ਹੀ ਮਲੰਗ ਸਮਝਿਆ ਸੀਗਾ। ਚੱਲ ਕੋਈ ਨਾ, ਮੇਰਾ ਫੋਨ ਤਾਂ ਪੰਜਾਹ ਹਜ਼ਾਰ ਦਾ ਹੀ ਸੀਗਾ, ਤੇਰਾ ਪੂਰਾ ਇੱਕ ਲੱਖ ਦਾ ਸੀਗਾ। ਇੱਕ ਕੰਮ ਕਰਦੇ ਆ, ਬੜੀ ਦੂਰ ਜ਼ਿਆਦਾ ਦੂਰ ਨਹੀਂ ਗਏ ਹੋਣੇ ਹੈਗੇ, ਆਪਾਂ ਫੜਦੇ ਆ ਜਾ ਕੇ ਉਹਨਾਂ ਨੂੰ।
ਉਹ ਬਾਈ, ਜੇ ਤੂੰ ਮੇਰੇ ਨਾਲ ਆ ਨਾ, ਫਿਰ ਤਾਂ ਚੋਰ ਛੇਤੀ ਫੜੇ ਜਾਣਗੇ। ਉਹ ਤੈਨੂੰ ਪਤਾ ਇੱਕ ਦੂਜੇ ਦਾ ਸਹਾਰਾ ਹੀ ਹੁੰਦਾ। ਚੱਲ ਫਿਰ ਆਪਾਂ ਭੱਜ ਕੇ ਚੱਲਦੇ ਆ ਯਾਰ।
ਭੱਜ ਲੈ।
ਨਾ।
ਆ ਜਾ ਬਈ ਯਾਰ, ਚੋਰ ਲੰਘ ਜਾਣਗੇ ਹੁਣ।
ਚੱਲ ਬਾਈ।
ਜਲਦੀ ਆ ਜਾ ਬਈ।
ਆਏ ਓਏ, ਆਏ ਓਏ, ਓ ਬਾਈ, ਓ ਬਾਈ, ਓਏ ਆਖੜੇ ਨੇ ਚੋਰ, ਓ ਸੁੱਕੇ ਨਾ ਜਾਣ ਬਾਈ।
ਅੱਜ ਨਹੀਂ ਸੁੱਤੇ ਜਾਂਦੇ ਹੈਗੇ, ਅੰਦਰ ਜਾ ਕੇ ਵਧੀਆ ਬਣ ਗਈ।
ਓ ਭੈਣ ਦਾ ਕਦਮਾ, ਓ ਤੂੰ ਵੀ ਇਹਨਾਂ ਦੇ ਨਾਲ ਦਾ ਸੀ। ਓ ਮੇਰਾ ਸਾਲਿਆ ਓਏ, ਓ ਮੇਰਾ, ਓ ਮੇਰਾ ਪੰਜਾਹ ਹਜ਼ਾਰ ਰੁਪਇਆ ਵੀ ਲੈ ਗਏ ਓਏ, ਓ ਮੇਰਾ ਆਈਫੋਨ ਵੀ ਲੈ ਗਏ ਓਏ। ਓ ਭੈਣ ਚੋਦੇ ਦਿਨ ਦਿਹਾੜੇ ਡਾਕਾ ਮਾਰ ਗਏ ਓਏ। ਓਏ ਜ਼ਹਿਰ ਚ ਦਿਨ ਦਿਹਾੜੇ ਵਾਕੇ ਹੁੰਦੇ ਨੇ ਓਏ, ਓ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ ਓਏ। ਹਾਏ ਓਏ, ਮੈਂ ਤਾਂ ਲੁੱਟਿਆ ਗਿਆ ਓਏ। ਹਾਏ ਓਏ, ਹਾਏ ਓਏ, ਓ ਮੈਂ ਤਾਂ ਲੁੱਟਿਆ ਗਿਆ ਓਏ। ਓ ਮੇਰਾ ਇੱਕ ਲੱਖ ਦਾ ਫੋਨ ਵੀ ਗਿਆ ਓਏ, ਓ ਮੇਰਾ ਪੰਜਾਹ ਹਜ਼ਾਰ ਵੀ ਗਿਆ ਓਏ। ਓ ਮੈਨੂੰ ਤਾਂ ਆਸ਼ਕੀ ਕਰਨੀ ਮਹਿੰਗੀ ਪੈ ਗਈ ਓਏ। ਓ ਮੈਂ ਤਾਂ ਪਿੰਡ 'ਚ ਹੀ ਠੀਕ ਸੀ, ਮੈਨੂੰ ਤਾਂ ਸਾਲਾ ਸ਼ਹਿਰ ਦੇਖਣਾ ਮਹਿੰਗਾ ਪੈ ਗਿਆ। ਐਡੇ ਐਡੇ ਵਾਕੇ ਹੁੰਦੇ ਨੇ ਸ਼ਹਿਰ 'ਚ, ਦਿਨ ਦਿਹਾੜੇ ਚੋਰੀਆਂ। ਮੇਰਾ ਸਾਲਾ ਠੱਗਾਂ ਦਾ ਸ਼ਹਿਰ ਹੈ ਇਹ, ਸ਼ਹਿਰ ਚੰਗਾ ਨਹੀਂ ਇਹ, ਬੜਾ ਗੰਦਾ ਸ਼ਹਿਰ ਹੈ ਇਹ।
ਉਹ ਕੀ ਗੱਲ ਬਈ, ਕਿਉਂ ਮੇਰੇ ਸ਼ਹਿਰ ਨੂੰ ਗਾਲਾਂ ਕੱਢੀ ਜਾਂਦਾ ਹੈਗਾ? ਕਿਉਂ ਮੇਰੇ ਸ਼ਹਿਰ ਦੀ ਬੇਇੱਜ਼ਤੀ ਕਰੀ ਜਾਂਦਾ ਯਾਰ? ਮੇਰੇ ਸ਼ਹਿਰ ਨੂੰ ਮਾੜਾ ਨਾ ਬੋਲੀ, ਇਸੇ ਸ਼ਹਿਰ 'ਚ ਮੇਰੀ ਜਾਨ ਵਸਦੀ ਆ।
ਉਹ ਤੇਰੇ ਸ਼ਹਿਰ ਨੂੰ ਗਾਲਾਂ ਨਾ ਕੱਢਾਂ ਤਾਂ ਹੋਰ ਕੀ ਕਰਾਂ? ਹੋਰ ਕੀ ਆਰਤੀ ਤਾਰਾਂ ਤੇਰੇ ਸ਼ਹਿਰ ਦੀ? ਉਹ ਸਾਰਾ ਸ਼ਹਿਰ ਚੋਰਾਂ ਨਾਲ ਭਰਿਆ ਪਿਆ ਬਾਈ, ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ। ਪਹਿਲਾਂ ਮੇਰਾ ਆਈ ਲੱਖ ਦਾ ਫੋਨ ਖੋਹ ਕੇ ਲੱਗੇ ਚੋਰ, ਉਦੋਂ ਬਾਅਦ ਮੈਂ ਮੁੰਡਾ ਖੜਾ ਸੀ ਲਵੇ, ਠੀਕ ਹੈ, ਮੈਂ ਉਹਦਾ ਫੋਨ ਲੈ ਕੇ, ਉਹ ਵੀ ਮੇਰੇ ਸਾਲ ਦਾ ਚੋਰਾਂ ਦੇ ਨਾਲ ਦਾ ਸੀ, ਉਹ ਵੀ ਫੋਨ ਨਾਲ ਹੀ ਲੈ ਗਏ।
ਬਾਈ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ, ਦਿਨ ਦਿਹਾੜੇ ਵਾਕੇ ਹੁੰਦੇ ਨੇ ਤੇਰੇ ਸ਼ਹਿਰ 'ਚ। ਜੀ ਤਾਂ ਐਂ ਕਰਦਾ ਅੱਗ ਲਾ ਕੇ ਫੂਕਦਾ ਤੇਰੇ ਸ਼ਹਿਰ ਨੂੰ, ਪਰ ਕੀ ਕਰਾਂ, ਇਹ ਸ਼ਹਿਰ 'ਚ ਮੇਰੀ ਵੀ ਜਾਨ ਬਸਦੀ ਆ।
ਅੱਛਾ ਬਈ, ਤੂੰ ਵੀ ਇਸੇ ਸ਼ਹਿਰ ਦਾ ਵਸਨੀਕ ਆ?
ਉਹ ਨਾ ਨਾ ਬਾਈ, ਉਹ ਮੇਰਾ ਪਿੰਡ ਤਾਂ ਸ਼ੇਰਪੁਰ ਆ। ਉਹ ਇਹ ਸ਼ਹਿਰ 'ਚ ਤਾਂ ਮੇਰੀ ਮਸ਼ੂਕ ਰਹਿੰਦੀ ਆ, ਉਹ ਉਸ ਨੂੰ ਮੈਂ ਜਾਨ ਜਾਨ ਕਹਿਣਾ।
ਅੱਛਾ ਬਈ, ਫਿਰ ਤਾਂ ਆਪਾਂ ਸਾਡੂ ਸਾਡੂ ਹੋਏ, ਇਸੇ ਸ਼ਹਿਰ 'ਚ ਮੇਰੀ ਮਸੂਕ ਰਹਿੰਦੀ ਆ।
ਅੱਛਾ ਬਾਈ, ਉਹ ਮੈਨੂੰ ਤਾਂ ਮੇਰੀ ਮਸ਼ੂਕ ਨੇ ਨਾ ਸ਼ਹਿਰ ਦੇਖਣ ਲਈ ਬੁਲਾਇਆ ਸੀ।
ਫਿਰ ਤਾਂ ਬਈ ਸੀਪ ਲੱਗ ਗਈ, ਮੈਨੂੰ ਵੀ ਮੇਰੀ ਮਸੂਕ ਨੇ ਸ਼ਹਿਰ ਦੇਖਣ ਲਈ ਬੁਲਾਇਆ ਸੀ। ਫਿਰ ਤਾਂ ਆਪਾਂ ਪੱਕੇ ਪੱਕੇ ਸਾਡੂ ਹੋਏ। ਮੇਰੀ ਮਸੂਕ ਦੇ ਸ਼ਹਿਰ ਵਿੱਚ ਮੇਰੇ ਸਾਡੂ ਦਾ ਨੁਕਸਾਨ ਹੋਵੇ, ਇਹ ਮੈਂ ਹੋਣ ਨਹੀਂ ਦੇਣਾ। ਤੂੰ ਚੱਲ ਬਈ, ਤੈਨੂੰ ਮੈਂ ਨਵਾਂ ਫੋਨ ਦਵਾਉਣਾ।
ਉਹ ਨਾ ਨਾ ਬਾਈ, ਇਹਦੀ ਜ਼ਰੂਰਤ ਨਹੀਂ, ਹੁਣ ਤਾਂ ਮੈਂ ਆਪੇ ਪਿੰਡ ਜਾ ਕੇ ਲੈ ਲੂੰ।
ਉਹ ਨਾ ਨਾ ਬਈ, ਮੈਂ ਆਪਣੀ ਮਸੂਕ ਦੇ ਸ਼ਹਿਰ ਦੀ ਬੇਇੱਜ਼ਤੀ ਨਹੀਂ ਹੋਣ ਦੇਣੀ। ਤੂੰ ਚੱਲ ਬਈ ਮੇਰੇ ਨਾਲ, ਤੈਨੂੰ ਮੈਂ ਫੋਨ ਦਵਾਉਣਾ।
ਚੱਲ ਬਾਈ, ਜੇ ਤੂੰ ਬਾਹਲਾ ਕਹਿਣਾ ਨਾ, ਮੈਨੂੰ ਕੋਈ ਸਸਤਾ ਜਿਹਾ ਮੋਬਾਈਲ ਲੈ ਦੇ।
ਚੱਲ ਬਈ ਆ। ਉਹ ਬਈ ਆਪਾਂ ਉਰੇ ਦੇਖਦੇ ਹਾਂ ਕੋਈ ਘੈਂਟ ਜਿਹਾ ਫੋਨ, ਉਰੇ ਵਧੀਆ ਮਿਲਣਗੇ ਆਪਾਂ ਨੂੰ ਫੋਨ। ਕੀ ਹਾਲ ਆ ਬਈ?
ਠੀਕ ਹੈ ਵੀਰੇ, ਠੀਕ ਹੈ, ਵਧੀਆ। ਤੁਸੀਂ
ਆ ਮੇਰੇ ਸਾਡੂ ਸਾਹਿਬ ਨੂੰ ਕੋਈ ਫੋਨ ਦਿਖਾਓ।
ਫੋਨ ਐਂ ਕਰੋ, ਆਹ ਦੇਖੋ, ਪੰਤਾਲੀ ਸੌ ਰੁਪਏ ਦਾ ਪੈ ਜੂ ਇਹ।
ਅੱਛਾ ਬਈ, ਨਾ ਨਾ ਬਈ ਯਾਰ, ਤੂੰ ਕੋਈ ਵਧੀਆ ਜਿਹਾ ਫੋਨ ਦਿਖਾ ਯਾਰ।
ਹੋਰ ਫਿਰ ਐਂ ਕਰ, ਆ ਇੱਕ ਸੌ ਅਠਾਈ ਜੀ ਬੀ ਚੱਲੂ?
ਉਹ ਨਾ ਨਾ ਬਈ, ਤੂੰ ਬੰਦਾ ਤਾਂ ਦੇਖ ਯਾਰ, ਤੈਨੂੰ ਦੁਕਾਨਦਾਰੀ ਨਹੀਂ ਕਰਨੀ ਆਉਂਦੀ, ਕੋਈ ਮਹਿੰਗਾ ਜਿਹਾ ਦਿਖਾ।
ਐਂ ਕਰੋ ਫਿਰ, ਆਈਫੋਨ ਦੇਖੋ ਤੁਸੀਂ।
ਤੇ ਕੈਮਰਾ ਕਿਵੇਂ ਆ ਬਈ?
ਕੈਮਰਾ ਤਾਂ ਨਿਰਾ ਅੱਗਾ।
ਓਕੇ ਆ ਬਈ, ਬਸ ਕੈਮਰੇ ਦੀ ਉਹ ਨਾ ਜੇ ਯਾਰ ਕੋਈ।
ਹਾਂ ਹਾਂ, ਆਈਫੋਨ ਮੈਂ ਕਿਹਾ ਟੈਨਸ਼ਨ ਹੀ ਨਾ ਲੈ ਜਾਵਾਂ।
ਫੋਟੋਆਂ ਖਿੱਚ ਕੇ ਦੇਖ ਲਈਏ ਬਈ।
ਦੇਖੋ ਦੇਖੋ।
ਚੱਲ ਸਾਡੂ ਸਾਹਿਬ, ਆਪਾਂ ਫੋਟੋ ਖਿੱਚ ਕੇ ਦੇਖਦੇ ਹਾਂ।
ਉਹ ਆ ਕੀ ਕਰਨਾ ਯਾਰ, ਪਰ ਯਾਰ ਇਹ ਕੀ?
ਉਹ ਪਰ ਨੂੰ ਤੁਸੀਂ ਗੋਲੀ ਮਾਰੋ, ਆਪਾਂ ਫੋਟੋਆਂ ਖਿੱਚ ਕੇ ਦੇਖਦੇ। ਓਕੇ ਆ ਜਮਾ ਫੋਨ, ਤੁਸੀਂ ਖੜੋ, ਆਪਾਂ ਫੋਟੋਆਂ ਖਿੱਚ ਕੇ ਦੇਖਦੇ ਹਾਂ।
ਚੱਲ ਯਾਰ, ਫੋਟੋ ਖਿੱਚ ਕੇ ਦੇਖ ਲੈ ਯਾਰ।
ਚਲੋ ਥੋੜਾ ਖੜੋ, ਉਹ ਜੇ ਤਾਂ ਖੜੋ ਥੋੜਾ ਸਾਡੂ ਸਾਹਿਬ,
ਉਹ ਲੈ ਲੈ।
ਲਾਈਟ ਘੱਟ ਆਉਂਦੀ ਆ ਸਾਡੂ, ਆਪਾਂ ਬਾਹਰੇ ਖਿੱਚ ਕੇ ਦੇਖਦੇ ਹਾਂ।
ਉਹ ਯਾਰ ਆਈਫੋਨ ਤਾਂ ਹੈਗਾ, ਉਹ ਇੰਨੀਆਂ ਫੋਟੋ ਖਿੱਚਣ ਦੀ ਕੀ ਜ਼ਰੂਰਤ ਆ ਯਾਰ?
ਉਹ ਕੋ ਉਹ ਨਾ ਨਾ ਸਾਡੂ ਸਾਹਿਬ, ਇੰਨਾ ਪੈਸੇ ਵੀ ਲਾਏ ਨੇ, ਖਿੱਚਣੀਆਂ ਤਾਂ ਬਣਦੀਆਂ ਨੇ। ਆ ਜਾਓ ਤੁਸੀਂ।
ਉਹ ਕੈਮਰਾ ਚੈੱਕ ਕਰਕੇ ਹਟ ਗਿਆ ਹੈਂ।
ਉਹ ਨ- ਹੋਰ ਸਾਡੂ ਸਾਹਿਬ ਫੜੋ ਤੁਸੀਂ। ਲੈ ਸਾਡੂ ਸਾਹਿਬ, ਤੁਹਾਡੇ ਘੈਂਟ ਘੈਂਟ ਜਿਹੀਆਂ ਫੋਟੋਆਂ ਕਰਾਂ, ਹੱਸ ਤਾਂ ਪਵੋ ਥੋੜਾ ਜਿਹਾ, ਤੁਹਾਡੀ ਜਾਨ ਨੂੰ ਵੀ ਫੋਟੋਆਂ ਦਿਖਾਉਣੀਆਂ ਨੇ।
ਉਹ ਬਸ ਯਾਰ, ਉਹ ਆਈਫੋਨ ਤਾਂ ਹੈਗਾ, ਉਹ ਕੈਮਰਾ ਤਾਂ ਬਾਈ ਕਹਿੰਦਾ ਨਿਰੀ ਅੱਗ ਆ।
ਉਹ ਨਾ ਨਾ ਉਹ ਨਾ ਨਾ ਸਾਡੂ ਸਾਹਿਬ, ਚਲੋ ਥੋੜਾ ਫਿਰ ਵੀ ਪੋਜ਼ ਕਰਦੇ ਆ, ਥੋੜਾ ਉਧਰ ਨੂੰ ਘੁੰਮੋ।
ਫਿਲਮ ਵੀ ਬੋਲ ਜਿਵੇਂ ਕਰਨਾ।
ਉਹ ਤੁਸੀਂ ਦੇਖਣਾ ਉਧਰ, ਪਰ ਗਰਦਨ ਘੁਮਾਉਣੀ ਆ ਪਿੱਛੇ ਨੂੰ।
ਅਸਾਂ ਵੀ ਦੇਖਣਾ ਸਾਹਮਣੇ ਨੂੰ ਤੇ ਤੇਰੇ ਕੰਨੀ ਗਰਦਨ ਘੁਮਾਵਾਂ।
ਹਾਂ ਹਾਂ, ਜਦੋਂ ਮੈਂ ਕਹੂੰ ਉਦੋਂ।
ਓਕੇ ਓਕੇ, ਤੇ ਦੇਖ ਫਿਰ
ਚਲੋ ਖੜੋ, ਚਲੋ ਚਲੋ ਸਾਡੂ ਸਾਹਿਬ।
ਘੁਮਾਵਾਂ ਗਰਦਨ।
ਨਾ ਨਾ, ਹਜੇ ਨਹੀਂ ਘੁਮਾਉਣੀ।
ਚਲੋ ਹਜੇ ਨਹੀਂ ਘਮਾਉਣੀ।
ਮਾਮਾ ਯਾਰ ਐਡਾ ਕਿੱਡਾ ਕੁ ਲੰਬਾ ਬੋਝ ਲੈਣਾ।
ਨਾ ਨਾ ਹਜੇ ਨਹੀਂ ਘਮਾਉਣੀ। ਨਾ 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 ਨਾ, ਚਲੋ ਚਲੋ ਘੁਮਾ ਲਓ। Bye bye bye.
ਉਹ ਭੈਣ ਦਾ ਯਾਰਾ ਮਲੰਗਾ, ਉਹ ਸਾਧੂਆ, ਉਹ ਭੈਣ ਦਾ ਖਸਮਾ, ਤੂੰ ਵੀ ਇਹਨਾਂ ਦੇ ਨਾਲ ਦਾ ਸੀ।
ਆਏ ਓਏ, ਉਹ ਮਾਤਾ ਲੁੱਟਿਆ ਗਿਆ ਓਏ। ਉਹ ਮੇਰਾ ਆਈਫੋਨ ਵੀ ਲੈ ਗਏ ਓਏ, ਉਹ ਮੇਰਾ ਪੰਜਾਹ ਹਜ਼ਾਰ ਵੀ ਲੈ ਗਏ ਓਏ। ਆਏ ਓਏ, ਮਾਤਾ ਲੁੱਟਿਆ ਗਿਆ ਓਏ। ਉਹ ਦਿਨ ਦਿਹਾੜੇ ਵਾਕੇ ਹੋ ਗਏ ਓਏ। ਉਹ ਮੈਂ ਤਾਂ ਤਿੰਨ ਵਾਰੀ ਠੱਗਿਆ ਗਿਆ ਓਏ। ਆਹੋ ਸਾਧੂਆ, ਤੇਰਾ ਬਹਿ ਜੇ ਬੇੜਾ ਓਏ। ਉਹ ਭੈਣ ਦਾ ਖਸਮਾ।
ਉਹ ਬਾਈ, ਉਹ ਦੇਖੀ ਯਾਰ, ਮੈਨੂੰ ਲੱਗਦਾ ਮੋਬਾਈਲ ਲੈ ਕੇ ਭੱਜ ਗਏ।
ਹਾਂ, ਕੀ ਗੱਲ ਹੋ ਗਈ ਓਏ? ਕੀ ਗੱਲ ਹੋ ਗਈ?
ਹਾਏ ਓਏ, ਉਹ ਮੇਰੇ ਨਾਲ ਤਾਂ ਤਿੰਨ ਚਾਰ ਵਾਰੀ ਠੱਗੀ ਵੱਜ ਗਈ ਓਏ।
ਕੀ ਹੋ ਗਿਆ ਉਹ ਬਾਈ? ਕੀ ਹੋ ਗਿਆ?
ਉਹ ਬਾਈ, ਉਹ ਮੇਰੇ ਨਾਲ ਦਾ ਮੋਬਾਈਲ ਲੈ ਕੇ ਭੱਜ ਗਿਆ ਓਏ।
ਕਿਉਂ, ਗੱਲ ਕੀ ਆ? ਆ ਅੰਦਰ।
ਉਹ ਬਾਈ, ਉਹ ਉਹ ਬਾਈ, ਉਹ ਬਾਈ,
ਉਹ ਹਾਂ, ਮੋਬਾਈਲ
ਉਹ ਬਾਈ ਯਾਰ ਮੇਰੇ ਨਾਲ ਦਾ ਭੱਜ ਗਿਆ ਬਾਈ, ਉਹ ਲੈ ਕੇ ਮੋਟਰਸਾਈਕਲ ਤੇ ਭੱਜ ਗਿਆ ਬਾਈ।
ਨਾ ਤੈਨੂੰ ਸਾਲਾ ਮੋਬਾਈਲ ਬਾਹਰ ਲਿਆਉਣ ਨੂੰ ਆਖਿਆ ਕਿਹਨੇ ਸੀਗਾ?
ਉਹ ਬਾਈ, ਉਹ ਲੈ ਕੇ ਗਿਆ ਸੀ ਮੇਰੇ ਨਾਲ ਦਾ ਬਾਈ।
ਪੈਸੇ ਕੱਢ ਪੈਸੇ।
ਬਾਈ, ਮੇਰੇ ਨਾਲ ਪੈਸੇ ਤਾਂ ਹੈ ਨਹੀਂ ਬਾਈ।
ਸਾਲਾ ਬਣਦਾ ਪੈਸੇ ਨਹੀਂ ਚੈਨੀ ਲਾ।
ਲਾ ਜਨੀ।
ਜਦੋਂ ਹੋਣਗੇ ਪੈਸੇ ਚੈਨੀ ਲਈ।
ਉਹ ਬਾਈ, ਇਹਦਾ ਉਹ ਇਹਦਾ ਵਿਆਹ ਨਹੀਂ ਚਾਹੀਦੀ ਹੈ ਬਾਈ।
ਵਿਆਹ ਬੂਆ ਦੀ ਸਾਨੂੰ ਨਹੀਂ ਪਤਾ ਚੈਨੀ ਕੋਲ। ਜਦੋਂ ਹੋਏ ਪੈਸੇ ਚੈਨੀ ਲਈ ਆਪਦੀ। ਆ ਬਣਦੇ ਨੇਗੇ, ਆ ਜਾ ਲੈ ਲੈ ਤੇ ਮੋਬਾਈਲ ਲੈਣਾ।
ਹਾਏ ਓਏ ਬਾਈ, ਬਾਈ ਚੈਨੀ ਦਾ ਨਾ ਦਿਓ ਬਾਈ, ਮੈਂ ਪੈਸੇ ਦੇ ਕੇ ਚੈਨੀ ਲੈ ਜੂ ਬਾਈ।
ਚੱਲ।
ਚੱਲ ਦਫਾ। ਓਏ ਅੱਜ ਤਾਂ ਨਜ਼ਾਰਾ ਆ ਗਿਆ ਬਈ, ਇੱਕ ਬੰਦੇ ਨੂੰ ਆਪਾਂ ਤਿੰਨ ਵਾਰੀ ਠੱਗਿਆ।
ਹੁਣ ਤਾਂ ਕਹੇ ਸੋਚਿਆ ਵੀ ਨਹੀਂ ਹੋਣਾ ਉਹਦੇ ਨਾਲ ਐ ਵੀ ਹੋਊਗੀ।
ਆਤਾ ਬਈ ਉਹਨਾਂ ਜੱਗੋ ਤੇਰਵੀਂ ਹੋ ਗਈ।
ਉਹ ਤੁਸੀਂ ਕਾਹਨੂੰ ਯਾਰ ਗੱਲਾਂ 'ਚ ਮਸਾਲਾ ਫੂਕਿਆ, ਤੁਸੀਂ ਪੈਗ ਪਾਓ ਯਾਰ ਤੇ ਹੋਰ ਆਪਾਂ ਆਪਣਾ ਹਿੱਸਾ ਵੰਡੋ ਨਾਲੇ।
ਪੈਗ ਪਾਓ ਬਾਈ, ਪੈਗ ਪਾਓ ਯਾਰ। ਉਹ ਹਿੱਸੇ ਨੂੰ ਹਲੇ ਬਾਹਲੀ ਕਾਹਲੀ ਆ, ਤੁਸੀਂ ਇੰਜੋਇਮੈਂਟ ਤਾਂ ਕਰੋ, ਵੰਡ ਲੈਨੇ ਆ ਕੋਈ ਨਾ।
ਉਹ ਕੋਈ ਗੱਲ ਨਹੀਂ ਬਾਈ, ਕਰ ਲੈਨੇ ਆ, ਤੁਸੀਂ ਪੈਗ ਪਾਓ ਜਸ਼ਨ ਮਨਾ।
ਪਹਿਲਾਂ ਪੈਗ ਤਾਂ ਲਾਓ, ਅੱਜ ਵਾਲੀਆਂ ਚੋਰੀਆਂ ਦਾ ਜਸ਼ਨ ਤਾਂ ਮਨਾਓ, ਬਾਅਦ ਚ ਦੇਖਾਂਗੇ।
ਚਲੋ। ਸਵਾਦ ਆ ਗਿਆ ਬਈ ਅੱਜ ਨੂੰ।
ਹਾਂ ਬਈ, ਅੱਜ ਦਾ ਸਵਾਦ ਆ।
ਇਹ ਤਾਂ ਹੈ।
ਬਈ ਪੈਗ ਲੱਗ ਗਿਆ, ਆਪਾਂ ਟੈਟ ਹੋ ਜਾਣਾਗਾ। ਆਪਣਾ ਆਪਣਾ ਹਿੱਸਾ ਪਹਿਲੀ ਵੰਡੋ।
ਉਹ ਬਈ ਜਸ਼ਨ ਦਾ ਮਾਹੌਲ ਆ, ਪਹਿਲਾਂ ਤੁਸੀਂ ਇੱਕ ਇੱਕ ਪੈਗ ਤਾਂ ਲਾਓ, ਵੰਡ ਲਾਂਗੇ ਕੋਈ ਨਾ ਹਿੱਸਾ।
ਉਹ ਹੋਰ ਬਈ ਯਾਰ ਤੁਸੀਂ ਪੈਗ ਪਾਓ ਯਾਰ, ਹਜੇ ਇੱਕ ਇੱਕ ਤਾਂ ਪੈਗ ਲਾਇਆ।
ਓਏ ਬਈ ਮੈਨੂੰ ਪਤਾ ਤੂੰ ਭੁੱਲ ਜਾਣਾ।
ਬਾਈ ਪਾ ਤੂੰ ਪੈਗ ਪਾ ਯਾਰ,
ਉਹ ਨਹੀਂ ਭੁੱਲਦੇ, ਕਿਉਂ ਘਾਬਰਦਾ ਤੂੰ? ਆਪਣੇ 'ਚ ਕਿਹੜਾ ਕੁਝ ਵੰਡਿਆ?
ਉਹ ਇਹਦਾ ਯਕੀਨ ਨਹੀਂ ਇਹਦੇ।
ਬਾਈ ਤੂੰ ਪੈਗ ਪਾ ਯਾਰ, ਬਾਈ ਮੇਰਾ ਪੈਗ ਪਾ ਤੂੰ।
ਉਹ ਹੋਰ ਯਾਰ ਤੁਸੀਂ ਐਵੇਂ ਹੀ ਕਰੀ ਜਾਂਦੇ ਹੋ, ਤੁਸੀਂ ਪੈਗ ਲਾਓ।
ਬਈ ਪੈਗ ਆਪਾਂ ਇੱਕ ਹੋਰ ਲਾ ਲਿਆ।
ਹਾਂ ਬਈ।
ਹੁਣ ਇਹ ਦੱਸ ਕੱਲ੍ਹ ਨੂੰ ਮੋਰਚਾ ਕਿੱਥੇ ਲਾਉਣਾਗਾ?
ਕੱਲ੍ਹ ਨੂੰ ਬਈ ਆਪਾਂ ਪੰਜਾਹ ਫੁੱਟੀ ਤੇ ਖੜਾਂਗੇ।
ਨਾ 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 ਬਈ, ਆਪਾਂ ਉੱਥੇ ਖੜਾਂਗੇ ਬੜੀ ਰੋਡ ਤੇ ਬਈ।
ਉਹ ਨਹੀਂ ਬਈ, ਆਪਾਂ ਕੱਲ ਨੂੰ ਲਾਵਾਂਗੇ ਖੇੜੀ ਰੋਡ ਤੇ ਲਾਵਾਂਗੇ।
ਨਾ ਖੇੜੀ ਵਾਲੇ ਤਾਂ ਹੀ ਲਾਉਣਾ ਓਏ, ਸਾਲਿਆ ਉੱਥੇ ਟੀਕਰੀ ਪੈਰੇ ਵਾਲੇ ਖੜੇ ਹੁੰਦੇ ਆ। ਪਿਛਲੀ ਵਾਰ ਕੁੱਟ ਖਾਧੀ ਯਾਦ ਨਹੀਂ ਹੈਗੀ ਤੇਰੇ? ਸਾਲਿਆ
ਓਏ ਹਾਂ ਬਾਈ, ਇਹ ਸਾਲੇ ਨੂੰ ਛੱਡਦੇ ਆ ਮੱਝ ਥੱਲੇ ਜਾਂਦਾ ਝੋਟੇ ਥੱਲੇ ਆ।
ਨਾਲੇ ਪਈ ਵੀ ਸਾਰੇ ਨੂੰ ਵੱਧ ਦੇ ਦੇ ਸੀਗੀ, ਡੱਬ ਰੋਟੀ ਹਜੇ ਵੀ ਸੁੱਜੀਆਂ ਪਈਆਂ ਹੋਣਗੀਆਂ ਇਹਦੀਆਂ।
ਉਹ ਨਾ, ਹੁਣ ਨੀ ਕਿੱਥੇ ਚੇਤੇ ਰਹਿੰਦੀਆਂ ਨੇ। ਉਹ ਬਾਈ ਯਾਰ, ਆਹ ਬੋਤਲ ਤਾਂ ਖਾਲੀ ਹੋਣ ਵਾਲੀ ਆ ਯਾਰ, ਆਪਣਾ ਜਸ਼ਨ ਵਿਚਾਲੇ ਹੀ ਰਹਿ ਜੂ ਯਾਰ।
ਬਈ ਯਾਰ ਇੱਕ, ਇੱਕ ਬੋਤਲ ਦਾ ਹੀਲਾ ਹੋਰ ਕਰ ਲਾ।
ਓਏ ਬਾਈ ਆਹ ਦੇ ਯਾਰ ਪੈਗ ਪਾਇਆ ਪਿਆ, ਤੁਸੀਂ ਇਹ ਤਾਂ ਲਾਓ ਪਹਿਲਾਂ।
ਇਹ ਤਾਂ ਇਹ ਤਾਂ ਜਾਂਦੇ
ਯਾਰ ਖਾਲੀ ਤਾਂ ਹੋਣ ਵਾਲੀ ਆ ਯਾਰ ਬੋਤਲ।
ਓਏ ਬਾਈ ਤੁਸੀਂ ਪੈਗ ਲਾਓ ਯਾਰ।
ਪਾ ਇਹ ਗਏ ਗਏ।
ਓਏ ਓਏ ਪੰਦਰਾਂ ਹੱਥ ਉੱਤੇ ਚੱਕੋ। ਚੋਰੀਆਂ ਕਰ ਕਰਕੇ ਬਥੇਰੇ ਜਸ਼ਨ ਮਨਾ ਲਏ, ਨਾਲੇ ਬਹੁਤ ਟਾਈਮ ਦੀ ਇੱਕ ਅੱਖ ਸੀ ਛੋਟੇ ਗਰੋਹ ਤੇ ਮੇਰੀ। ਸਾਲਿਓ ਦਿਨ ਦਿਹਾੜੇ ਚੋਰੀਆਂ ਕਰਦੇ ਹੋ
ਉਹ ਬਾਈ
ਤੁਸੀਂ, ਕੀ ਸਮਝਦੇ ਹੋ?
ਅਸੀਂ ਨਹੀਂ ਸੀ ਬਈ ਯਾਰ।
ਨਾ ਤੁਸੀਂ ਕੀ ਸਮਝਦੇ ਹੋ? ਵਿਆਹ ਸਰ ਨੂੰ ਤਿੰਨ ਵਾਰੀ ਠੱਗ ਕੇ ਤੁਸੀਂ ਬਹੁਤ ਵੱਡੇ ਸੈਣ ਸਾਹਿਬ ਬਣ ਗਏ ਸਾਲਿਓ। ਆ ਜਿਹੜੇ ਦਿਨ ਦਿਹਾੜੇ ਮੈਂ ਸੋ ਤੋਂ ਤਿੰਨ ਵਾਰੀ ਠੱਗੀ ਖਾਧੀ ਹੈ ਨਾ, ਉਹ ਜਾਣ ਬੁੱਝ ਕੇ ਖਾਧੀ ਸੀ। ਆ ਸੋਨੂੰ ਜਾਲ 'ਚ ਵਿਛਾਉਣਾ ਸੀ। ਬਹੁਤ ਟਾਈਮ ਦੀ ਅੱਖ ਸੀ ਛੋਟੇ ਗਰੋਹ ਤੇ, ਠੀਕ ਹੈ? ਹਾਂ ਬਈ ਸਾਧੂ ਸਾਹਿਬ ਆ ਜਾਓ ਫਿਰ, ਬਾਕੀ ਜਸ਼ਨ ਤੁਹਾਡਾ ਥਾਣੇ 'ਚ ਹੀ ਮਨਾਵਾਂਗੇ।
ਨਾ ਬਈ ਯਾਰ, ਮਾਫ ਕਰ ਦੇ ਬਈ ਯਾਰ।
ਹੈਂ ਸਾਲਿਓ ਬਹੁਤ ਬਹੁਤ ਚੋਰੀਆਂ ਕੀਤੀਆਂ ਨੇ। ਹੈਂ ਇੱਧਰ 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 ਇੱਧਰ
ਨਾ ਬਈ ਯਾਰ, ਮਾਫ ਕਰ, ਮਾਫ ਕਰ ਦੇ ਬਈ ਯਾਰ। ਨਾ ਬਈ, ਮਾਫ ਕਰ ਦੇ, ਮਾਫ ਕਰ ਦੇ ਬਈ ਯਾਰ।
ਓ ਬਾਈ ਛੱਡ ਦੋ ਯਾਰ ਬਾਈ,
ਓਏ ਇੱਧਰ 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 ਇੱਧਰ
ਨਾ ਬਈ, ਮਾਫ ਕਰ ਦੇ ਯਾਰ। ਨਾ ਬਈ,
ਬਾਈ ਛੱਡ ਦੋ ਯਾਰ ਬਾਈ, ਬਾਈ ਛੱਡ ਦੋ।
ਚਿੱਤੜਾ ਮੇਰੇ ਦੀ ਗੋਲੀ ਕੱਢ ਦੂੰ। ਇੱਧਰ ਇੱਧਰ ਲੈ ਜਾਓ, ਚਲੋ ਲੈ ਜਾਓ,
ਨਾ ਬਈ, ਮੈਂ ਨਹੀਂ ਸੀ ਯਾਰ, ਮੈਂ ਮੈਂ ਨਹੀਂ ਬਈ, ਮਾਰੀ ਮਾਰੀ ਨਾ ਬਈ, ਮੈਂ ਨਹੀਂ ਸੀ ਯਾਰ।
ਉਹ ਲੈ ਜਾਓ, ਲੈ ਜਾਓ, ਲੈ ਜਾਓ। ਕੀ ਓਏ, ਤੁਸੀਂ ਦਿਨ ਦਿਹਾੜੇ ਗੰਦ ਪਾਇਆ ਹੈਂ? ਦਿਨ ਦਿਹਾੜੇ ਸ਼ਹਿਰ 'ਚ ਗੰਦ ਪਾ ਪਾ ਰੱਖਿਆ ਤੁਸੀਂ, ਹੈਂ? ਚੋਰੀਆਂ, ਠੀਕ ਹੈ। ਰਹਿੰਦਾ ਖੂੰਦਾ ਤੁਸੀਂ ਦਿਹਾੜੀਦਾਰ ਨਹੀਂ ਛੱਡੇ, ਰਹਿੰਦਾ ਖੂੰਦਾ ਤੁਸੀਂ ਅਮਲੀ ਨਹੀਂ ਛੱਡੇ। ਆਮਲੀ ਦਾ ਜਾਣੀ ਕਿ ਆਮਲਾ ਸਿਗਰਟਾਂ ਸੂਟਾਂ ਉਹ ਵੀ ਸਾਰੇ ਖੋਹ ਲੈਂਦੇ ਹੋ, ਪੂਲੇ ਪਾ ਤਾਂ ਖੋਹ ਲੈਂਦੇ ਹੋ। ਹੈਂ ਕਿਸੇ ਲਵੇ ਦਸ ਰੁਪਏ ਨਹੀਂ ਛੱਡਦੇ, ਨਾ ਦਿਹਾੜੀਦਾਰ ਨੂੰ ਛੱਡਦੇ ਹੋ। ਹੈਂ ਦਿਨ ਦਿਹਾੜੇ ਗੰਦ ਪਾਇਆ ਹੈਂ, ਇਹਦਾ ਮੋਬਾਈਲ ਨਹੀਂ ਛੱਡਦੇ।
ਨਾ ਬਈ, ਨਾ ਬਈ ਯਾਰ, ਨਾ ਬਈ, ਨਾ ਬਈ, ਨਾ ਬਈ ਯਾਰ, ਨਾ ਬਈ, ਮਾਰ ਲੋ ਨਾ ਬਈ, ਨਾ ਬਈ ਯਾਰ, ਨਾ ਬਈ ਯਾਰ, ਨਾ ਨਾ ਬਈ ਯਾਰ,
ਹੈਂ ਆ ਚੱਕ ਇਹਨੂੰ, ਐ ਨੂੰ ਚੱਕ, ਇਹਨੂੰ ਚੱਕ। ਹੈਂ ਓਏ ਆ ਜਾ, ਆ ਜਾ ਸਾਧੂ ਸਾਹਿਬ, ਆ ਰਹਿੰਦਾ ਖੂੰਦਾ ਜਸ਼ਨ ਆਪਾਂ ਥਾਣੇ 'ਚ ਮਨਾਵਾਂਗੇ।
ਨਾ ਬਈ, ਨਾ ਬਈ, ਨਾ ਬਈ, ਮਾਰੋ ਨਾ।
ਚਲੋ ਤੁਹਾਡੀ ਸੇਵਾ ਕਰਦੇ ਆ, ਚੱਲ।